ਅੱਜ ਦਾ ਇਹ ਪਾਵਨ ਮਹਾਂਵਾਕ ਸੂਹੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ। ਸੰਪੂਰਨ ਰੂਪ ਦੇ ਵਿੱਚ ਇੱਥੇ ਮੰਗਲਾਚਰਨ ਕੀਤਾ ਹੈ ਸਤਿਗੁਰੂ ਜੀ ਨੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਸ ਅਕਾਲ ਪੁਰਖ ਪਰਮੇਸ਼ਰ Waheguru ਦੇ ਇਹ ਸਾਰੇ ਗੁਣ ਹਨ, ਉਹ ਸਾਰਿਆਂ 'ਚ ਪੂਰਿਆ ਹੋਇਆ ਹੈ, ਉਹ ਕਰਤਾ ਹੈ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੁਖਨ ਕੋ ਹਰਤਾ। ਉਹ ਪਰਮੇਸ਼ਰ ਹੈ, ਨਿਰਭਉ ਹੈ, ਕਿਸੇ ਦੇ ਨਾਲ ਉਹ ਵੈਰ ਨਹੀਂ ਕਰਦਾ, ਨਾ ਕਿਸੇ ਤੋਂ ਡਰਦਾ ਹੈ। ਨਿਰਭਉ ਹੈ, ਨਿਰਵੈਰ ਹੈ। ਫਿਰ ਸਾਹਿਬ ਕਹਿੰਦੇ ਅਕਾਲ ਮੂਰਤ, ਉਹ ਉਹ ਮੂਰਤ ਹੈ ਜੋ ਕਾਲ ਵਿੱਚ ਨਹੀਂ ਬਣੀ, ਸਮੇਂ ਦੇ ਵਿੱਚ ਨਹੀਂ ਬਣਿਆ। ਪਰਮਾਤਮਾ ਨੇ ਸਮੇਂ ਨੂੰ ਬਣਾਇਆ ਹੈ, ਸਮੇਂ ਨੇ ਪਰਮਾਤਮਾ ਨੂੰ ਨਹੀਂ ਬਣਾਇਆ। ਜਦੋਂ ਪਰਮੇਸ਼ਰ ਨੇ ਆਪਣੇ ਆਪ ਦੀ ਰਚਨਾ ਕੀਤੀ, ਉਦੋਂ ਕੋਈ ਸਮਾਂ ਨਹੀਂ ਸੀ। ਦਿਨ ਸੋ ਰੈਣ ਨਹੀਂ, ਵੇਦ ਨਹੀਂ ਸ਼ਾਸਤਰ, ਤੈ ਬਸੇ ਨਿਰੰਕਾਰਾ। ਕਹਿ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਉਹ ਪਰਿਪੂਰਨ ਪਰਮਾਤਮਾ ਸਾਰਿਆਂ ਦੇ ਹਿਰਦੇ ਵਿੱਚ ਵਸਣ ਵਾਲਾ ਹੈ, ਪੂਰਿਆ ਹੋਇਆ ਹੈ। ਅਜੋਨੀ ਹੈ, ਜੋਨੀਆਂ ਵਿੱਚ ਨਹੀਂ ਆਂਦਾ, ਜੋਨੀ ਤੋਂ ਭੰਗ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਦੁਆਰਾ ਉਸ ਇੱਕ ਪਰਮਾਤਮਾ ਦੀ, Waheguru ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਗੁਰੂ ਨਾਲ ਜੁੜ ਜਾਈਏ, ਗੁਰੂ ਨੂੰ ਸਮਰਪਿਤ ਹੋ ਜਾਈਏ, ਗੁਰੂ ਦੀ ਹਰ ਗੱਲ ਨੂੰ ਆਪਣੇ ਜੀਵਨ ਵਿੱਚ ਧਾਰਨ ਕਰ ਲਈਏ, ਤਾਂ ਉਹ ਅਕਾਲ ਪੁਰਖ ਨਿਰੰਕਾਰ ਜੋ ਸਾਡੇ ਹਿਰਦੇ 'ਚ ਵਸਦਾ ਹੈ, ਅਸੀਂ ਉਸ ਨੂੰ ਬੜੇ ਸਹਿਜੇ ਹੀ ਪ੍ਰਾਪਤ ਕਰ ਸਕਦੇ ਹਾਂ। ਸਤਿਗੁਰੂ ਜੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਵਨ ਮਹਾਂਵਾਕ ਨੂੰ ਚਾਰ ਪਦਿਆਂ ਦੇ ਵਿੱਚ ਸਮਝਾਉਣ ਦਾ ਯਤਨ ਕੀਤਾ ਹੈ। ਚੌਪਦੇ ਹੈ, ਫਿਰ ਸਿਰਲੇਖ ਹੈ ਘਰ ਪਹਿਲਾ, ਪਹਿਲੇ ਘਰ ਵਿੱਚ ਇਸ ਰਾਗ ਨੂੰ ਗਾਣ ਦੀ ਸਤਿਗੁਰ ਨੇ ਹਦਾਇਤ ਕਰ ਦਿੱਤੀ ਵੀ ਇਹ ਰਾਗ ਪਹਿਲੇ ਘਰ ਵਿੱਚ ਗਾਇਆ ਜਾਏ। ਸਤਿਗੁਰ ਫਰਮਾਨ ਕਰਦੇ ਨੇ, ਭਾਂਡਾ ਧੋਏ ਬੈਸ ਧੂਪ ਦੇਵੋ ਤਉ ਦੁੱਧੇ ਕੋ ਜਾਓ। ਅੱਜ ਵਾਂਗੂ ਦੁੱਧ ਪੰਨੀਆਂ 'ਚ ਨਹੀਂ ਸੀ ਪਹਿਲਾਂ ਵਿਕਦਾ। ਪਹਿਲਾਂ ਦੁੱਧ ਨੂੰ ਭਾਂਡੇ ਵਿੱਚ ਲੈਣ ਵਾਸਤੇ ਜਾਈਦਾ ਸੀ, ਚਾਹੇ ਦੁੱਧੀ ਤੋਂ ਲੈਣ ਜਾਈਏ, ਚਾਹੇ ਡੈਰੀ ਤੋਂ ਲੈਣ ਜਾਈਏ, ਭਾਂਡੇ ਵਿੱਚ ਲਿਆਇਆ ਜਾਂਦਾ ਸੀ। ਤੇ ਭਾਂਡੇ ਨੂੰ ਪਹਿਲਾਂ ਮਾਂਜ ਸਾਫ਼ ਕਰਕੇ, ਧੁੱਪ ਦਿਖਾ ਕੇ, ਭਾਵ ਸੁਕਾ ਕੇ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਸੀ। ਫਿਰ ਉਹ ਦੁੱਧ ਲੈਣ ਵਾਸਤੇ, ਕਿਉਂਕਿ ਇੱਕ ਰਵਾਇਤ ਹੈ ਕਿ ਜੇ ਦੁੱਧ ਮੈਲੇ ਭਾਂਡੇ ਵਿੱਚ ਪਾਈਏ ਤਾਂ ਦੁੱਧ ਫਟ ਜਾਂਦਾ, ਦੁੱਧ ਨਹੀਂ ਟਿਕਦਾ। ਜਿਵੇਂ ਸ਼ੇਰਨੀ ਦਾ ਦੁੱਧ ਸੋਨੇ ਦੇ ਬਰਤਨ ਵਿੱਚ ਟਿਕਦਾ ਹੈ, ਕਿਸੇ ਹੋਰ ਬਰਤਨ 'ਚ ਨਹੀਂ ਟਿਕਦਾ, ਫਟ ਜਾਂਦਾ।
ਪਹਿਲਾਂ ਤੇ ਸ਼ੇਰਨੀ ਦਾ ਦੁੱਧ ਕੋਈ ਕੱਢੇਗਾ ਨਹੀਂ, ਜੇ ਕੱਢੇਗਾ ਵੀ ਤੇ ਸੋਨੇ ਦਾ ਬਰਤਨ ਚਾਹੀਦਾ ਹੈ। ਇਸੇ ਤਰ੍ਹਾਂ ਦੁੱਧ ਨੂੰ ਪਾਵਨ ਪਵਿੱਤਰ ਅੰਮ੍ਰਿਤ ਵੀ ਆਖਿਆ ਹੈ ਗੁਰੂ ਸਾਹਿਬ ਨੇ। ਗੁਰੂ ਸਾਹਿਬ ਦੀ ਬਾਣੀ ਮਹਾਰਾਜ ਕਹਿੰਦੇ ਨੇ, ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ। ਦੁੱਧ ਨੂੰ ਅੰਮ੍ਰਿਤ ਵੀ ਆਖਿਆ। ਮਹਾਰਾਜ ਕਹਿੰਦੇ ਨੇ, ਜਦੋਂ ਦੁੱਧ ਤੁਸੀਂ ਲੈਣ ਜਾਂਦੇ ਹੋ, ਭਾਂਡਾ ਬੜਾ ਸਾਫ਼ ਕਰਦੇ ਹੋ, ਉਹਨੂੰ ਸੁਕਾਉਂਦੇ ਹੋ, ਧੁੱਪ 'ਚ ਰੱਖਦੇ ਹੋ, ਸਾਫ਼ ਸੁਥਰਾ ਮਾਂਜ ਕੇ ਜਦੋਂ ਲੈ ਜਾਂਦੇ ਹੋ, ਫਿਰ ਦੁੱਧ ਲੈ ਕੇ ਉਹਦੇ 'ਚ ਆਉਂਦੇ ਹੋ, ਤਾਂ ਦੁੱਧ ਕੋ ਜਾਓ। ਹੁਣ ਦੁੱਧ ਹੈ ਕੀ? ਜੇ ਅਸੀਂ ਇਸ ਦੁੱਧ ਨੂੰ ਟਿਕਾਣਾ ਹੈ ਤੇ ਕੀ ਹੈ? ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਦੂਧ ਕਰਮ, ਕਰਮ ਰੂਪੀ ਦੁੱਧ। ਹੁਣ ਕਰਮਾਂ ਰੂਪੀ ਜਿਹੜਾ ਦੁੱਧ ਹੈ ਉਹ ਕਿੱਥੇ ਟਿਕੇਗਾ? ਸੁਰਤ ਸਮਾਇਣ, ਸੁਰਤ ਰੂਪੀ ਭਾਂਡੇ ਵਿੱਚ। ਤੇ ਮਹਾਰਾਜ ਕਹਿੰਦੇ ਜੇ ਸੁਰਤੀ ਮੈਲੀ ਹੈ ਤਾਂ ਇਹ ਦੁੱਧ ਜਿਹੜਾ ਹੈ ਨਾ ਉਹ ਫਟ ਜਾਏਗਾ, ਜੀਵਨ ਵਿੱਚ ਸੁਖਦਾਈ ਨਹੀਂ ਹੋਏਗਾ। ਜੇ ਸੁਰਤੀ ਮੈਲੀ ਹੈ, ਨਿਗਾਹ ਮੈਲੀ ਹੈ, ਸੋਚ ਹੀ ਮੈਲੀ ਹੈ, ਤਾਂ ਇਹ ਜਿਹੜਾ ਕਰਮ ਰੂਪੀ ਫੁਨ ਦੁੱਧ ਹੈ, ਦੂਧ ਕਰਮ ਫੁਨ ਸੁਰਤ ਸਮਾਇਣ, ਇਹ ਸੁਰਤ ਵਿੱਚ ਨਹੀਂ ਟਿਕੇਗਾ। ਫਿਰ ਕੀ ਹੈ? ਮਹਾਰਾਜ ਕਹਿੰਦੇ ਜੇ ਤੇਰੀ ਸੁਰਤ ਚੰਗੀ ਹੋ ਜਾਏ, ਕਰਮਾਂ ਰੂਪੀ ਦੁੱਧ ਨੂੰ ਇਸ ਸੁਰਤ ਵਿੱਚ ਟਿਕਾ, ਪਰਮੇਸ਼ਰ ਦਾ ਨਾਮ ਜਪਣਾ, Waheguru, ਉਸ Waheguru ਪਰਮੇਸ਼ਰ ਦਾ ਨਾਮ ਜਪ ਕੇ, ਬਾਣੀ ਪੜ੍ਹ ਕੇ, ਇਹ ਕਰਮ ਕਰਕੇ ਆਪਣੀ ਸੁਰਤ ਵਿੱਚ ਟਿਕਾਉਣਾ ਕਰ, ਫਿਰ ਹੋਏ ਨਿਰਾਸ। ਨਿਰਾਸ਼ ਤੋਂ ਭਾਵ ਉਪਰਾਮਤਾ, ਸੰਸਾਰ ਤੋਂ ਉਪਰਾਮਤਾ ਵਿੱਚ ਰਹਿ। ਜਿਵੇਂ ਕਵਲ ਫੁੱਲ ਰਹਿੰਦਾ ਨਾ, ਚਿੱਕੜ ਵਿੱਚ ਪੈਦਾ ਹੋਇਆ, ਪਰ ਚਿੱਕੜ ਤੋਂ ਬਾਹਰ ਨਿਕਲ ਕੇ ਉਹ ਪਾਣੀ ਤੋਂ ਵੀ ਬਾਹਰ ਆ ਜਾਂਦਾ ਹੈ। ਜਿਤਨਾ ਮਰਜੀ ਪਾਣੀ ਵੱਧਦਾ ਜਾਏ ਵੱਧਦਾ ਜਾਏ, ਉਹ ਫੁੱਲ ਡੁੱਬਦਾ ਨਹੀਂ ਹੈ, ਫੁੱਲ ਹੋਰ ਉੱਪਰ ਹੁੰਦਾ ਜਾਂਦਾ ਹੈ। ਕੁਦਰਤੀ ਪਰਮਾਤਮਾ ਨੇ ਉਸ ਦੇ ਅੰਦਰ ਐਸੇ ਗੁਣ ਉਹਨੇ ਬਣਾਏ ਨੇ ਕਿ ਉਹ ਪਾਣੀ ਵਿੱਚ ਡੁੱਬਦਾ ਨਹੀਂ ਹੈ ਕਦੀ। ਮਹਾਰਾਜ ਕਹਿੰਦੇ ਨੇ ਜੀਵਨ ਕਮਲ ਫੁੱਲ ਦੀ ਤਰ੍ਹਾਂ ਹੋਣਾ ਚਾਹੀਦਾ ਹੈ। ਤੂੰ ਮਹਿਕਦਾ ਵੀ ਰਹੇ, ਸਾਰਿਆਂ ਨੂੰ ਖੁਸ਼ੀਆਂ ਵੀ ਦੇ, ਸਾਰਿਆਂ ਨੂੰ ਆਪਣੇ ਜੀਵਨ ਵਿੱਚ ਸੁੱਖ ਹੀ ਸੁੱਖ ਦੇ, ਤੇਰੇ ਤੋਂ ਕੋਈ ਦੁਖੀ ਨਾ ਹੋਵੇ। ਜੇ ਤੇਰੇ ਤੋਂ ਕਿਸੇ ਨੇ ਸੁੱਖ ਨਹੀਂ ਮਾਣਿਆ, ਜੇ ਦੁਖੀ ਹੈ ਕੋਈ, ਤਾਂ ਤੇਰਾ ਸੰਸਾਰ ਤੇ ਰਹਿਣ ਦਾ ਕੀ ਮਕਸਦ ਹੈ? ਵੀ ਤੇਰਾ ਕੀ ਲਾਭ ਹੈ? ਜੇ ਤੂੰ ਕਿਸੇ ਨੂੰ ਦੁੱਖ ਦੇ ਕੇ ਹੀ ਫਿਰ ਜੀਵਨ ਬਤੀਤ ਕਰਦਾ ਤਾਂ ਕੋਈ ਲਾਭ ਨਹੀਂ ਹੈ। ਅੱਜ ਤੂੰ ਦੁੱਖ ਦੇ ਰਿਹਾ ਹੈ ਤਾਂ ਕੱਲ ਹੋ ਸਕਦਾ ਉਹ ਪਲਟ ਕੇ ਜਦੋਂ ਤੇਰੇ ਕੋਲ ਦੁੱਖ ਆਵੇਗਾ, ਫਿਰ ਤੂੰ ਰੋਵੇਂਗਾ, ਕੁਰਲਾਵੇਂਗਾ, ਫਿਰ ਕਹੇਗਾ ਇਹ ਰੱਬਾ ਮੇਰੇ ਨਾਲ ਕੀ ਕਰਦਾ। ਰੱਬ ਨੇ ਥੋੜ੍ਹੀ ਕੀਤਾ, ਇਹ ਤੇਰੇ ਕਰਮਾਂ ਨੇ ਕਰਕੇ ਤੈਨੂੰ ਵਾਪਸ ਕੀਤਾ। ਜਿਹੜਾ ਕਿਸੇ ਨੂੰ ਸਾਰੀ ਰਾਤ ਸੌਣ ਨਹੀਂ ਦਿੰਦਾ, ਕੀ ਉਹ ਬਿਸਤਰੇ ਤੇ ਸੌਂ ਸਕਦਾ? ਰੱਬ ਉਹਨੂੰ ਨਹੀਂ ਸੌਣ ਦਿੰਦਾ। ਜਿਹਨੇ ਕਿਸੇ ਨੂੰ ਸੌਣ ਨਹੀਂ ਨਾ ਦਿੱਤਾ, ਰੱਬ ਕਹਿੰਦਾ ਤੂੰ ਵੀ ਨੀਂਦ ਨਹੀਂ ਲੈ ਸਕਦਾ, ਫਿਰ ਹੁਣ ਟੀਕੇ ਲਾ ਕੇ ਨੀਂਦ ਲੈ ਸਕਦਾ, ਉੱਦਾਂ ਤੇ ਨਹੀਂ ਲੈ ਸਕਦਾ। ਟੀਕੇ ਹੀ ਲਾਵੇਂਗਾ, ਨੀਂਦ ਤੇ ਤੈਨੂੰ ਰੱਬ ਨੇ ਦੇਣੀ ਨਹੀਂ।
ਕਿਸੇ ਦੇ ਰਸਤੇ ਵਿੱਚ ਰੱਖਿਆ ਹੋਇਆ ਇੱਕ ਪੱਥਰ ਪੱਥਰਾਂ ਦੀ ਸਹਿਜ ਤੇ ਚੱਲਣਾ ਪੈਂਦਾ ਹੈ। ਕਿਸੇ ਦੇ ਰਸਤੇ ਵਿੱਚ ਰੱਖਿਆ ਹੋਇਆ ਇੱਕ ਕੰਡਾ ਕੰਡਿਆਂ ਦੀ ਸਹਿਜਾ ਤੇ ਚੱਲਣਾ ਪਏਗਾ। ਬੀਜ ਇੱਕ ਹੈ, ਕਰਮ ਅਨੇਕਾਂ ਨੇ। ਕਰਮ ਉਸ ਦਾ ਬਦਲ ਕੇ ਆਉਂਦਾ ਹੈ। ਕਿਸਾਨ ਇੱਕ ਮੁੱਠੀ ਦਾਣੇ ਬੀਜਦਾ ਹੈ ਤਾਂ ਬੋਰੀਆਂ ਭਰ ਕੇ ਉਹ ਦਾਣੇ ਲੈ ਲੈਂਦਾ ਹੈ। ਬੀਜ ਛੋਟੇ ਥੋੜੇ ਹੁੰਦੇ ਨੇ, ਉਹ ਵਾਪਸ ਜਦੋਂ ਮਿਲਦੇ ਨੇ ਕਈ ਗੁਣਾ ਵਾਪਸ ਮਿਲਦੇ ਨੇ। ਇੱਕ ਪਹੁੰਚਾਈ ਹੋਈ ਚੋਟ ਕਈ ਗੁਣਾ ਵਾਪਸ ਚੋਟ ਮਿਲਦੀ ਹੈ। ਇੱਕ ਰੱਖਿਆ ਹੋਇਆ ਰੋੜਾ ਕਈ ਜਗ੍ਹਾ ਸਾਡੇ ਰੁਕਾਵਟਾਂ ਬਣਨਗੀਆਂ, ਰੋੜੇ ਬਣਨਗੇ। ਇਸ ਕਰਕੇ ਇੱਕ ਸ਼ਾਇਰ ਕਹਿੰਦਾ, ਮਾਨਾ ਕੀ ਜਮੀ ਕੋ ਗੁਲਜ਼ਾਰ ਨਾ ਕਰ ਸਕੇ, ਕੁਛ ਖਾਰ ਕਮ ਕਰ ਗਏ ਗੁਜਰੇ ਜਿੱਧਰ ਸੇ। ਕਹਿੰਦੇ ਤੇ ਤੂੰ ਸਾਰੀ ਦੁਨੀਆ ਨੂੰ ਫੁੱਲ ਨਹੀਂ ਬਣਾ ਸਕਦਾ, ਸਾਰੀ ਦੁਨੀਆ 'ਚ ਫੁੱਲ ਦੇ ਬੂਟੇ ਨਹੀਂ ਲਾ ਸਕਦਾ, ਘੱਟੋ ਘੱਟ ਇੰਨਾ ਹੀ ਕਰ ਲਿਆ ਕਰ, ਜਿਸ ਰਸਤੇ ਤੋਂ ਨਿਕਲਿਆ ਕੋਈ ਪੱਥਰ ਹੀ ਹਟਾਉਂਦੇ ਜਾਇਆ ਕਰ। ਅੱਜ ਤੂੰ ਕਿਸੇ ਦੇ ਰਸਤੇ 'ਚੋਂ ਪੱਥਰ ਹਟਾ ਦੇਵੇਂਗਾ, ਰੱਬ ਨੇ ਤੇਰੇ ਪਤਾ ਨਹੀਂ ਕਿੰਨੇ ਪੱਥਰ ਹਟਾ ਦੇਣੇ। ਕਰਮ ਨੇ ਨਾ, ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ਼ ਜਮਾਓ। ਸੰਸਾਰ ਤੋਂ ਕਵਲ ਫੁੱਲ ਦੀ ਤਰ੍ਹਾਂ ਉਪਰਾਮ ਰਹਿਣਾ। ਧਨ ਹੈ, ਮਾਣ ਨਹੀਂ ਹੈ। ਸਭ ਕੁਝ ਪ੍ਰਮਾਤਮਾ ਨੇ ਦਿੱਤਾ ਹੈ, ਉਹਦਾ ਇੱਕ ਤਿਲ ਮਾਤਰ ਵੀ ਹੰਕਾਰ ਨਹੀਂ ਹੈ, ਹਉਮੈ ਨਹੀਂ। ਕਿਉਂ? ਜਿਸ ਦਿਨ ਮਨੁੱਖ ਆਪਣਾ ਸਮਝਦਾ ਹੈ ਨਾ, ਉਸ ਦਿਨ ਹੰਕਾਰ ਹੋ ਜਾਂਦਾ ਹੈ। ਜਿਸ ਦਿਨ ਰੱਬ ਦਾ ਸਮਝਦਾ ਉਸ ਦਿਨ ਹੰਕਾਰ ਨਹੀਂ ਹੁੰਦਾ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜਦੋਂ ਪਰ ਜਿਸ ਦਿਨ ਆਪਣੀ ਮੋਹਰ ਲਾ ਦਿੰਦਾ, ਇਹ ਵੀ ਮੇਰਾ, ਉਹ ਵੀ ਮੇਰਾ, ਉਹ ਵੀ ਮੇਰਾ, ਇਹ ਮੈਂ ਕੀਤਾ, ਫਿਰ ਜਿੱਥੇ ਮੈਂ ਮੈਂ ਕਰਦਾ ਨਾ, ਫਿਰ ਉੱਥੇ ਗੱਲ ਵਿਗੜ ਜਾਂਦੀ, ਜੀਵਨ ਦਾ ਰਾਹ ਤੋਂ ਖੁੰਝ ਜਾਂਦਾ ਹੈ। ਉਪਰਾਮ ਰਹਿਣਾ ਹੈ। ਮਹਾਰਾਜ ਕਹਿੰਦੇ ਨੇ, ਹੋਏ ਨਿਰਾਸ਼ ਜਮਾਓ, ਤੂੰ ਇਸ ਦੁੱਧ ਨੂੰ ਨਿਰਾਸ਼ਤਾ ਦੀ, ਉਪਰਾਮਤਾ ਦੀ ਜਾਗ ਲਾ। ਮਹਾਰਾਜ ਕਹਿੰਦੇ ਦੁੱਧ ਲੈਣ ਜਾਂਦੇ ਆ, ਫਿਰ ਉਸ ਨੂੰ ਇੱਕ ਕਿਸੇ ਭਾਂਡੇ ਵਿੱਚ ਪਾਉਂਦੇ ਆ, ਉਬਾਲ ਕੇ ਚੰਗੀ ਤਰ੍ਹਾਂ ਕੜਾਹ ਕੇ, ਫਿਰ ਉਸ ਨੂੰ ਜਾਗ ਲਾਉਂਦੇ ਆ, ਉਹਦੇ ਚੋਂ ਦਹੀਂ ਬਣਾਉਂਦੇ ਆ। ਮਹਾਰਾਜ ਕਹਿੰਦੇ ਨਿਰਾਸ਼ਤਾ ਉਪਰਾਮਤਾ ਦੀ ਤੂੰ ਉਸ ਨੂੰ ਜਾਗ ਲਾ, ਹੋਏ ਨਿਰਾਸ਼ ਜਮਾਵੋ। ਫਿਰ ਸਾਹਿਬ ਕਹਿੰਦੇ ਜਪੋ ਤਾਂ ਏਕੋ ਨਾਮਾ, ਅਵਰ ਨਿਵਰਾਫਲ ਕਾਮਾ। ਪਰਮੇਸ਼ਰ ਦਾ ਨਾਮ ਜਪ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਵੋ। ਮਹਾਰਾਜ ਕਹਿੰਦੇ ਨੇ ਰਸਨਾ ਪ੍ਰਮਾਤਮਾ ਨੇ ਇਸ ਮਟਕੀ ਦੇ ਵਿੱਚ ਮਧਾਣੀ ਬਣਾਈ ਹੋਈ ਹੈ। ਜਦੋਂ ਮਧਾਣੀ ਨੂੰ ਰਿੜਕੀਏ, ਅੱਜ ਕੱਲ੍ਹ ਤੇ ਮੋਟਰਾਂ ਆ ਗਈਆਂ ਨੇ ਤੇ ਮਿਕਸੀ ਆ ਗਈ, ਪਾਈ ਉਹਦੇ ਵਿੱਚ ਸਭ ਕੁਝ ਰਿੜਕ ਕੇ ਦੇ ਪਾਸੇ ਕਰਦੇ ਆ। ਆਖਰ ਉਹਦੇ ਵਿੱਚ ਵੀ ਤੇ ਫੁੱਲ ਲੱਗਾ ਹੋਇਆ ਨਾ, ਉਹਦੇ ਵਿੱਚ ਤੇ ਮਧਾਣੀ ਵਾਂਗੂ ਘੁੰਮਦਾ ਹੈ, ਤਾਂ ਹੀ ਰਿੜਕੀ ਜਾਂਦੀ।
ਚਾਹੇ ਕਿਸੇ ਇਲੈਕਟ੍ਰੀਕਲ ਤਰੀਕੇ ਦੇ ਨਾਲ ਰਿੜਕ ਦਈਏ, ਚਾਹੇ ਹੱਥਾਂ ਦੇ ਨਾਲ ਰਿੜਕ ਦਈਏ। ਪਹਿਲੇ ਹੱਥਾਂ ਨਾਲ ਰਿੜਕਿਆ ਜਾਂਦਾ ਸੀ ਦੁੱਧ, ਚਾਟੀ ਵਿੱਚ ਪਾਇਆ ਜਾਂਦਾ ਸੀ। ਪਾਤਸ਼ਾਹ ਕਹਿੰਦੇ ਇਹ ਮਨ ਈਟੀ ਹਾਥ ਕਰੋ। ਈਟੀ ਜਿਹੜੀ ਰੱਸੀ ਮਧਾਣੀ ਦੇ ਆਲੇ ਦੁਆਲੇ ਰੱਸੀ ਲਪੇਟੀ ਹੁੰਦੀ ਤੇ ਉਹਨੂੰ ਦੋ ਲੱਕੜੀ ਦੀਆਂ ਟੁਕੜੀਆਂ ਬੰਨੀਆਂ ਹੁੰਦੀਆਂ ਸੀ, ਉਹਨਾਂ ਨੂੰ ਫੜ ਕੇ ਮਧਾਣੀ ਨੂੰ ਰਿੜਕੀਦਾ ਸੀ। ਪਾਤਸ਼ਾਹ ਕਹਿੰਦੇ ਇਸ ਮਨ ਰੂਪੀ ਈਟੀ ਨੂੰ ਆਪਣੇ ਵੱਸ ਵਿੱਚ ਕਰੋ, ਹੱਥ ਵਿੱਚ ਕਰੋ। ਇਹ ਮਨ ਤੁਹਾਡੇ ਕਹਿਣ ਤੋਂ ਪਰੇ ਚਲਾ ਜਾਂਦਾ ਹੈ, ਮਨ ਤੁਹਾਡੇ ਕਹਿਣ ਵਿੱਚ ਨਹੀਂ ਆਉਂਦਾ। ਇਹਨੂੰ ਆਪਣੇ ਮਨ ਦੇ ਵੱਸ ਵਿੱਚ ਕਰੋ, ਆਪਣੇ ਵੱਸ ਵਿੱਚ ਕਰੋ। ਇਸ ਮਨ ਦੇ ਵੱਸ ਵਿੱਚ ਨਹੀਂ ਹੋਣਾ, ਮਨ ਨੂੰ ਆਪਣੇ ਵੱਸ ਵਿੱਚ ਕਰਨਾ ਹੈ। ਮਨ ਹੈ ਕੀ? ਜੇ ਅਸੀਂ ਸਰੀਰ ਨੂੰ ਖੋਲੀਏ ਤਾਂ ਇਸ ਵਿੱਚ ਕੀ ਹੈ? ਵੱਖਰੇ ਵੱਖਰੇ ਪਾਰਟ ਮਿਲਣਗੇ, ਕਿਡਨੀਆਂ ਨੇ, ਗੁਰਦੇ ਨੇ, ਇਹਦੇ 'ਚ ਸਾਡੇ ਫੇਫੜੇ ਨੇ, ਸਾਡੇ ਇਹਦੇ ਵਿੱਚ ਲੀਵਰ ਹੈ, ਹਾਰਟ ਹੈ, ਇਹ ਚੀਜ਼ਾਂ ਨੇ, ਹੋਰ ਆਂਦਰਾਂ ਇਤਿਆਦਿਕ ਜੋ ਵੀ ਸਮਾਨ, ਇਹ ਕੁਝ ਮਿਲੇਗਾ। ਲੇਕਿਨ ਮਨ ਕਿੱਥੇ ਮਿਲੇਗਾ? ਨਾ ਮਨ ਮਿਲਦਾ ਹੈ, ਨਾ ਆਤਮਾ ਮਿਲਦੀ ਹੈ। ਇਹ ਗੱਲ ਵੱਖਰੀ ਹੈ, ਇੱਕ ਟ੍ਰੈਂਡ ਬਣਿਆ ਹੋਇਆ ਹੈ ਕਿ ਜੋ ਲੋਕ ਜਾਂਦੇ ਨੇ ਸ਼ਮਸ਼ਾਨ ਘਾਟ, ਉਹ ਹੱਡੀ ਦਾ ਟੁਕੜਾ ਜਿਹਾ ਪਾ ਕੇ ਥਾਲੀ 'ਚ ਰੱਖ ਦਿੰਦਾ, ਕਹਿੰਦੇ ਆਤਮਾ ਰਾਮ ਹੈ। ਲੋਕੀ ਮੱਥਾ ਟੇਕੀ ਜਾਂਦੇ, ਮੱਥਾ ਟੇਕੀ। ਇਹ ਅਗਿਆਨਤਾ, ਮੂਰਖਤਾ, ਜਿਸ ਨੂੰ ਜਿਸ ਦਾ ਫਾਇਦਾ ਚੁੱਕ ਕੇ ਪੰਡਤ ਪੈਸੇ ਕਮਾ ਲੈਂਦਾ, ਲੋਕੀ ਮੱਥਾ ਟੇਕੀ ਜਾਂਦੇ, ਪੈਸੇ ਰੱਖੀ ਜਾਂਦੇ, ਦਾਨ ਦਕਸ਼ਨਾ ਰੱਖ ਦੋ ਜੀ, ਆਤਮਾ ਰਾਮ, ਆਤਮਾ ਰਾਮ, ਭਗਤੀ 'ਚ ਬੈਠਾ ਹੈ। ਉਹ ਹੱਡੀ ਦਾ ਇੱਕ ਟੁਕੜਾ ਹੁੰਦਾ ਹੈ, ਉਹਨੂੰ ਰੱਖ ਕੇ ਤੇ ਬੜਾ ਅਗਿਆਨੀ ਲੋਕ ਉਸ ਦੇ ਉੱਤੇ ਮੱਥਾ ਟੇਕੀ ਜਾਂਦੇ ਵੀ ਆਤਮਾ ਰਾਮ। ਆਤਮਾ ਨਹੀਂ ਦਿਖਾਈ ਦਿੰਦੀ, ਆਤਮਾ ਤੇ ਪ੍ਰਮਾਤਮਾ ਦੀ ਅੰਸ਼ ਹੈ। ਜਿਵੇਂ ਤੱਤ, ਇਹ ਪੰਜ ਤੱਤ ਦਾ ਸੰਸਾਰ ਬਣਿਆ ਹੈ, ਸ੍ਰਿਸ਼ਟੀ ਬਣੀ ਹੈ, ਪੰਜ ਤੱਤ ਦਾ ਹੀ ਸਾਡਾ ਸਰੀਰ। ਇਹ ਸਾਰੇ ਤੱਤ ਤੱਤ ਵਿੱਚ ਲੀਨ ਹੋ ਜਾਂਦੇ, ਮਿੱਟੀ ਵਿੱਚ ਮਿੱਟੀ ਰਲ ਜਾਂਦੀ। ਪਵਨੇ ਮੇ ਪਵਨ ਸਮਾਇਆ, ਮਾਟੀ ਮੇ ਮਾਟੀ ਮਾਟੀ ਹੋਈ ਏਕ, ਰੋਵਨ ਵਾਰੇ ਕੀ ਕੋ ਟੇਕ। ਮਹਾਰਾਜ ਕਹਿੰਦੇ ਪਵਨ ਵਿੱਚ ਹਵਾ ਵਿੱਚ ਹਵਾ ਸਮਾ ਗਈ, ਅਗਨ ਵਿੱਚ ਅਗਨ ਚਲੀ ਗਈ, ਮਿੱਟੀ ਵਿੱਚ ਮਿੱਟੀ ਚਲੀ ਗਈ। ਇਸੇ ਤਰੀਕੇ ਦੇ ਨਾਲ ਇਹ ਪੰਜੋ ਤੱਤ ਜਿਹੜੇ ਨੇ ਉਹ ਸਾਰੇ ਦੇ ਸਾਰੇ ਪੰਜਾਂ ਤੱਤਾਂ ਵਿੱਚ ਲੀਨ ਹੋ ਗਏ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਪਿਆ। ਕਹਿੰਦਾ ਦੱਸੋ ਤੇ ਸਹੀ ਕੌਣ ਮਰਿਆ? ਇਹ ਤੱਤ ਵਿੱਚ ਤੇ ਤੱਤ ਲੀਨ ਹੋ ਗਏ, ਆਤਮਾ ਪਰਮਾਤਮਾ ਵੱਲ ਚਲੀ ਗਈ। ਆਤਮਾ ਦੇ ਕੋਲ ਉਹ ਸਾਰਾ ਕੀਤਾ ਹੋਇਆ ਹੈ ਜੋ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਕਮਾਇਆ ਹੈ, ਜੋ ਪਾਪ ਕੀਤਾ ਹੈ, ਪੁੰਨ ਕੀਤਾ ਹੈ, ਦਇਆ ਕੀਤੀ, ਧਰਮ ਕੀਤਾ, ਜੋ ਵੀ ਕਰਮ ਕੀਤਾ, ਉਹ ਨਾਲ ਲੈ ਕੇ ਆਤਮਾ ਨਾਲ ਸੰਸਕਾਰ ਲੈ ਕੇ ਨਾਲ ਚੱਲਦੀ।
ਉਹਨਾਂ ਸੰਸਕਾਰਾਂ ਮੁਤਾਬਕ ਫਿਰ ਜਨਮ ਹੁੰਦਾ ਹੈ। ਜੇ ਸੰਸਕਾਰ ਪਸ਼ੂ ਵਾਲੇ ਨੇ, ਪਸ਼ੂ ਦਾ ਜਨਮ ਹੋਵੇਗਾ। ਜੇ ਸੰਸਕਾਰ ਮਨੁੱਖਾਂ ਦੇ ਨੇ, ਮਨੁੱਖਾਂ ਦੇ ਘਰ ਜਨਮ ਹੋਵੇਗਾ। ਜੇ ਸੰਸਕਾਰ ਦੇਵਤਿਆਂ ਦੇ ਨੇ ਤੇ ਦੇਵਤਿਆਂ ਵਰਗੇ ਮਨੁੱਖਾਂ ਦੇ ਘਰ ਜਨਮ ਹੋਵੇਗਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ ਕਰਕੇ ਸਮਝਾਇਆ, ਭਾਈ ਇਸ ਮਨ ਦੇ ਪਿੱਛੇ ਨਹੀਂ ਜਾਣਾ, ਮਨ ਨੂੰ ਆਪਣੇ ਕੋਲ ਲਿਆਣਾ, ਆਪਣੇ ਕੋਲ ਲਿਆਣਾ, ਇਹ ਆਪਣੇ ਵਸ ਵਿੱਚ ਕਰੋ। ਇਹ ਮਨ ਈਟੀ ਹਾਥ ਕਰੋ, ਫੁਨ ਨੇਤਰੋਂ ਨੀਂਦ ਨਾ ਆਵੇ। ਆਪਣੀ ਨੀਂਦ ਦਾ ਤਿਆਗ, ਇਹ ਨੇਤਰਾ ਹੈ ਜਿਹੜੀ ਰੱਸੀ ਬੰਨੀ ਦੀ ਆਲੇ ਦੁਆਲੇ, ਇਹ ਨੇਤਰਾ ਹੈ, ਨੀਂਦ ਦਾ ਤਿਆਗ ਕਰੋ। ਨੇਤਰਾ ਨੀਂਦ ਨਾ ਆਵੇ। ਫਿਰ ਮਹਾਰਾਜ ਕਹਿੰਦੇ ਰਸਨਾ ਨਾਮ ਜਪੋ ਤਬ ਮਥੀਏ। Waheguru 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 ਕਰਕੇ ਇਹ ਰਿੜਕਣਾ ਸ਼ੁਰੂ ਕਰੋ, ਮਨ ਨੂੰ ਆਪਣੇ ਹੱਥ ਵਿੱਚ ਕਰੋ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਆਪਣੀ ਨੀਂਦਰ ਦਾ ਤਿਆਗ ਕਰੋ, ਇਹ ਨੇਤਰਾ ਲਾਓ। ਪਾਤਸ਼ਾਹ ਕਹਿੰਦੇ ਰਸਨਾ ਨੂੰ ਮਧਾਣੀ ਬਣਾ ਕੇ Waheguru Waheguru ਸਿਮਰਨ ਕਰੋ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਓ। ਇਸ ਤਰ੍ਹਾਂ ਤੁਹਾਡੇ ਇਸ ਸਰੀਰ ਰੂਪੀ ਮਟਕੀ ਦੇ ਵਿੱਚੋਂ ਪਿਆ ਹੋਇਆ ਪ੍ਰਮਾਤਮਾ ਦਾ ਅੰਮ੍ਰਿਤ ਰੂਪੀ ਨਾਮ ਨਿਕਲ ਕੇ ਸਾਹਮਣੇ ਆਵੇਗਾ। ਜਦੋਂ ਅੰਮ੍ਰਿਤ ਨਾਮ ਆਵੇਗਾ ਨਾ, ਜਿਸ ਨੂੰ ਅਸੀਂ ਪੜ੍ਹਦੇ ਹਾਂ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਦੇਹੀ ਚੋਂ ਕੱਢਣ ਵਾਸਤੇ ਤੇ ਚਾਹੀਦਾ। ਆਖਰ ਦੁੱਧ ਵਿੱਚ ਮੱਖਣ ਤੇ ਹੈ, ਪਰ ਮੱਖਣ ਨੂੰ ਕੱਢਣ ਦੀ ਜੁਗਤੀ ਵੀ ਤੇ ਚਾਹੀਦੀ ਹੈ ਨਾ। ਜੁਗਤੀ ਨਾਲ ਨਿਕਲੇਗਾ, ਤੇ ਜੁਗਤ ਵਰਤਾਂਗੇ ਨਹੀਂ ਤੇ ਦੁੱਧ ਵਿੱਚ ਆਪਣੇ ਆਪ ਮੱਖਣ ਥੋੜੀ ਨਿਕਲ ਆਏਗਾ। ਮੱਖਣ ਤੇ ਉਹਦੇ ਚ ਅੰਦਰ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਹੇ ਭਾਈ, ਆਪਣੇ ਜੀਵਨ ਨੂੰ ਸਮਝਣ ਦਾ ਯਤਨ ਕਰ। ਇਤਨਾ ਅਮੋਲਕ ਜੀਵਨ ਲੈ ਕੇ ਆਇਆ ਹੈ, ਇਸ ਨੂੰ ਸੁਚੱਜਾ ਬਣਾ ਕੇ ਰੱਖ, ਮੈਲਾ ਨਾ ਕਰ। ਇਹ ਤੇਰਾ ਭਾਂਡਾ ਐ ਪਵਿੱਤਰ ਚਮਕਦਾ ਰਵੇ, ਸਾਫ ਸੁਥਰਾ ਰਵੇ, ਇਹ ਚ ਵਿਕਾਰਾਂ ਦੀ ਮੈਲ ਨਾ ਹੋਵੇ, ਵਿਕਾਰਾਂ ਦੀ ਗੰਦਗੀ ਨਾ ਹੋਵੇ। ਇਹਦੇ ਨਾਲ ਇਸ ਆਪਣੇ ਭਾਂਡੇ ਨੂੰ ਨਾ ਵਿਗਾੜ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤ੍ਰਿਸ਼ਨਾ ਵਾਸ਼ਨਾ ਦੇ ਵਿੱਚ ਇਸ ਨੂੰ ਲਵੇੜ ਨਾ, ਮੈਲਾ ਨਾ ਕਰ। ਸਤਿਗੁਰ ਮਿਹਰ ਕਰਨ, ਭੁੱਲ ਚੁੱਕ ਦੀ ਸ਼ਮਾ, ਅਸੀਸ ਬਖਸ਼ੋ, ਫਤਿਹ ਜਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।